ਉਹਨਾਂ ਨੇ ਇੱਕ ਵਾਰ ਫਿਰ ਯਾਦ ਕਰਵਾਇਆ ਹੈ ਕਿ ਅਮਰੀਕੀਆਂ ਨੂੰ ਅਮਰੀਕਾ ਦੇ ਵਿੱਚ ਪਹਿਲ ਦਿੱਤੀ ਜਾਵੇਗੀ ਔਰ ਇਸੇ ਦੇ ਚਲਦੇ ਉਹਨਾਂ ਕਿਹਾ ਕਿ ਭਾਰਤੀਆਂ ਦੀ ਭਰਤੀ ਨਾ ਕੀਤੀ ਜਾਵੇ। ਦੱਸ ਦਈਏ ਕਿ A I summit ਦੇ ਵਿੱਚ ਬੋਲ ਰਹੇ ਸੀ ਡੋਨਲਡ ਟਰੰਪ ਔਰ ਇਸ ਦੌਰਾਨ ਉਹਨਾਂ ਦੇ ਵੱਲੋਂ ਭਾਰਤੀਆਂ ਦੇ ਖਿਲਾਫ ਇਹ ਵੱਡਾ ਕਦਮ ਚੁੱਕਣ ਦੀ ਅਪੀਲ ਕੀਤੀ ਗਈ ਹੈ ਔਰ ਹੋਰ ਵੀ ਕਈ ਦੇਸ਼ਾਂ ਦੇ ਖਿਲਾਫ ਇਹ ਕਦਮ ਚੁੱਕਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅ, ਅਮਰੀਕੀ ਲੋਕ ਆਜ਼ਾਦੀ ਦਾ ਗਲਤ ਫਾਇਦਾ ਉਠਾ ਰਹੇ ਨੇ ਔਰ ਅਮਰੀਕੀਆਂ ਨੂੰ ਪਹਿਲ ਨਹੀਂ ਦੇ ਰਹੇ ਔਰ ਦੂਸਰੇ ਦੇਸ਼ਾਂ ਦੇ ਲੋਕਾਂ ਨੂੰ ਕੰਮ ਤੇ ਰੱਖ ਰਹੇ ਨੇ, ਜਿਸ ਕਰਕੇ ਇਹ ਚੀਨ ਦੇ ਵਿੱਚ ਫੈਕਟਰੀਆਂ ਲਗਾਉਂਦੇ ਨੇ ਔਰ ਦੂਸਰੇ ਪਾਸੇ ਅ, ਭਾਰਤੀਆਂ ਨੂੰ ਭਰਤੀ ਕਰਦੇ ਨੇ, ਭਾਰਤੀਆਂ ਨੂੰ ਕੰਮ ਤੇ ਰੱਖਦੇ ਨੇ, ਜਿਸ ਕਰਕੇ ਜੋ ਅਮਰੀਕਾ ਦੇ ਲੋਕ ਨੇ ਉਹ ਨਜ਼ਰਅੰਦਾਜ਼ ਕਰ ਦਿੱਤੇ ਜਾਂਦੇ ਨੇ, ਉਹਨਾਂ ਦਾ ਟੈਲੈਂਟ, ਉਹਨਾਂ ਦੀ ਬੇਅਦਰੀ ਅ, ਬੇਕਦਰੀ ਕੀਤੀ ਜਾਂਦੀ ਹੈ ਔਰ ਉਹਨਾਂ ਨੂੰ ਕੰਮ ਜਾਂ ਰੁਜ਼ਗਾਰ ਨਹੀਂ ਮਿਲਦਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਭਾਰਤੀਆਂ ਨੂੰ ਭਰਤੀ ਨਾ ਕੀਤਾ ਜਾਵੇ ਔਰ ਗੂਗਲ, ਮਾਈਕਰੋਸਾਫਟ ਵਰਗੀਆਂ ਕੰਪਨੀਆਂ ਨੂੰ ਇਸ ਭਰਤੀ ਨੂੰ ਰੋਕਣ ਲਈ ਕਿਹਾ ਗਿਆ। ਦੱਸ ਦਈਏ ਕਿ ਵੱਡੀਆਂ ਕੰਪਨੀਆਂ, ਖਾਸ ਤੌਰ ਤੇ ਟੈਕ ਕੰਪਨੀਆਂ, ਜਿਨ੍ਹਾਂ ਦੇ ਵਿੱਚ ਭਾਰਤੀ ਵੱਡੇ ਅਹੁਦਿਆਂ ਤੇ ਪਹੁੰਚੇ ਹੋਏ ਨੇ, ਖਾਸ ਤੌਰ ਤੇ ਕਈ ਕੰਪਨੀਆਂ ਦੇ ਸੀਈਓ ਤੱਕ ਭਾਰਤੀ ਨੇ, ਕਿਉਂਕਿ ਅ, ਭਾਰਤੀ ਟੈਲੈਂਟ ਅ, ਦੁਨੀਆ ਦੇ ਵਿੱਚ ਬਾਕੀ ਹੋਰ ਸਾਰੇ ਟੈਲੈਂਟ ਨੂੰ ਮਾਤ ਦਿੰਦਾ ਹੈ। ਬਾਕੀ ਜਿੰਨੀ ਵੀ ਦੁਨੀਆ ਨੇ ਤਾਂ ਉਹਦੇ ਵਿੱਚ ਭਾਰਤੀ ਲੋਕਾਂ ਦਾ ਟੈਲੈਂਟ ਤਾਂ ਉਸ ਦੀ ਕਦਰ ਕੀਤੀ ਜਾਂਦੀ ਹੈ, ਜਿਸ ਕਰਕੇ ਅਮਰੀਕਾ ਦੇ ਵਿੱਚ ਵੱਡੇ ਅਹੁਦਿਆਂ ਤੇ ਭਾਰਤੀ ਪਹੁੰਚ ਚੁੱਕੇ ਨੇ। ਪਰ ਦੂਸਰੇ ਪਾਸੇ ਅ, ਅਮਰੀਕਾ ਦੇ ਵਿੱਚ ਅਮਰੀਕੀ ਪਹਿਲਾਂ ਦੀ ਜੋ ਨੀਤੀ ਅਪਣਾਈ ਜਾ ਰਹੀ ਹੈ, ਡੋਨਲਡ ਟਰੰਪ ਜਦੋਂ ਦੇ ਰਾਸ਼ਟਰਪਤੀ ਬਣੇ ਨੇ ਤਾਂ ਉਹਨਾਂ ਦੇ ਵੱਲੋਂ ਬਾਰ-ਬਾਰ ਇਹ ਕਿਹਾ ਗਿਆ ਹੈ ਕਿ ਸਭ ਤੋਂ ਪਹਿਲਾਂ।